524 ਖਾਕੇ ਬਿੱਲੀ ਹੱਜ ਨੂੰ ਚੱਲੀ ਕਦੇ ਤੁਸੀਂ ਆਪਦੇ ਪਿਤਾ ਜੀ ਦਾ ਨਾਮ ਬਦਲ ਸਕਦੇ ਆ ਉਹਦੀ ਮਾਤਾ ਜੀ ਦਾ ਨਾਮ ਬਦਲ ਸਕਦੇ ਹੋ ਨਹੀਂ ਬਦਲ ਸਕਦੇ ਰਵਨੀਤ ਸਿੰਘ ਬਿੱਟੂ ਰਾਹੁਲ ਗਾਂਧੀ ਜੀ ਨੂੰ ਆਪਦਾ ਪਿਤਾ ਸਮਝਦਾ ਸੀ ਉਹਨਾਂ ਨੇ ਉਂਗਲ ਫੜਕੇ ਉਹਨਾਂ ਨੂੰ ਕਮਾਇਆ ਅੱਜ ਉਹ ਇਹ ਜਿਹੀਆਂ ਟਿੱਪਣੀਆਂ ਕਰ ਰਿਹਾ ਮੈਂ ਸਮਝਦਾ ਕਿ ਬੜੀ ਵੱਧ ਭਾਗੀ ਗੱਲ ਹੈ ਕਿ ਜਿਹੜੀ ਪੋਲਿਟੀਕਲ ਸੈਂਸ ਆਫ ਹਿਊਮਰ ਹੈਗੀ ਹੈ ਉਹ ਗਿਰ ਚੁੱਕੀ ਹੈ ਸਾਡੇ ਵਿੱਚ ਦੋ ਚੀਜ਼ਾਂ ਹਰੇਕ ਬੰਦੇ ਜੁਗਦੇ ਦੇ ਪੈਦਾ ਹੁੰਦਾ ਹੈ ਇਹਦਾ ਅੰਬੀਸ਼ਨ ਹੁੰਦਾ ਦੂਜਾ ਹੁੰਦਾ ਹੈ ਕਿ ਬੰਦੇ ਦੀ ਹਵਸ ਬਿੱਟੂ ਜਿਹੜਾ ਹੈ ਨਾ ਉਹ ਆਪਦੇ ਅੰਬੀਸ਼ਨ ਤੇ ਨਹੀਂ ਚੱਲ ਰਿਹਾ ਉਹਨੂੰ ਇਹ ਲੱਗ ਰਿਹਾ ਹੈ ਕਿ ਮੈਂ ਕਦੋਂ ਕੈਬਨਿਟ ਦਾ ਮੰਤਰੀ ਬਣ ਜਾਂ ਕਦੋਂ ਮੈਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਬਣ ਜਾਏ ਹੁਣ ਹੀ ਬਣਦੇ ਇਹ ਪੰਜਾਬ ਦੇ ਹਿੰਦੁਸਤਾਨ ਦੇ ਲੋਕਾਂ ਨੇ ਬਣਾਉਣਾ ਹੈ ਕੋਈ ਵੀ ਗੱਲ ਕਹਿਣ ਤੋਂ ਪਹਿਲਾਂ ਸੋਚਣੀ ਚਾਹੀਦੀ ਹੈ ਕਿ ਮੈਂ ਕਿਹਦੇ ਵਾਸਤੇ ਕੀ ਕਹਿ ਰਿਹਾ ਕਿ ਨਹੀਂ ਕਹਿ ਰਿਹਾ ਇਸ ਕਰਕੇ ਉਹੀ ਰਾਹੁਲ ਗਾਂਧੀ ਹੈ ਜਿਹਦੇ ਪਹਿਲੀ ਹੱਥ ਲਾਂਦਾ ਸੀ ਬਾਕੀ ਉਹਨਾਂ ਨੂੰ ਮਿਲਦਾ ਸੀ ਅੱਜ ਉਹਨਾਂ ਦੇ ਵਾਸਤੇ ਕਹਿ ਰਿਹਾ ਮੈਂ ਸਮਝਦਾ ਕਿ ਬੜੀ ਮਦ ਭਾਗੀ ਗੱਲ ਹੈ ਜਿਉਂ ਅੱਜ ਇਹਨਾਂ ਵਾਸਤੇ ਕਹਿ ਸਕਦਾ ਤਾਂ ਮੈਂ ਸਮਝਦਾ ਕਿ ਬੀਜੇਪੀ ਵਾਲਿਆਂ ਨੂੰ ਵੀ ਸਮਝਾਉਣਾ ਚਾਹੀਦਾ ਹੰਡਾ ਸਾਹਿਬ ਨੂੰ ਉਹਨਾਂ ਨੂੰ ਕਿ ਇਹੋ ਜੀ ਪਾਸ਼ਾ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ ਤੁਹਾਡੇ ਵਾਸਤੇ ਵੀ ਕਹਿ ਸਕਦਾ ਜਿਹੜੇ ਲਾਹੌਰ ਫੁੱਦੂ ਪਿਸ਼ੌਰ ਫੁੱਦੂ ਸਰਦਾਰ ਪਰਮਿੰਦਰ ਸਾਹਿਬ ਜਿੰਦਬਾਦ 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 ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਨੇ 117 ਇਸਤਰਾ ਹਲਕਿਆਂ ਦੇ ਵਿੱਚ ਧਰਨਾ ਲਗਾਇਆ ਹੈ ਲਾਅਨ ਆਰਡਰ ਜਿਹੜਾ ਹੈਗਾ ਪੰਜਾਬ ਦੇ ਵਿੱਚ ਉਹ ਬਿਲਕੁਲ ਵਿਗੜ ਚੁੱਕਿਆ ਲਾਅਨ ਆਰਡਰ ਦੇ ਨਾਮ ਦੀ ਕੋਈ ਚੀਜ਼ ਹੈ ਨਹੀਂ ਕਿ ਲੋਕਾਂ ਖੁਆ ਹੋ ਰਹੀਆਂ ਨਸ਼ੇ ਵਿਗਰੇ ਨੇ ਪੰਜਾਬ ਦਾ ਹਰ ਆਦਮੀ ਤਰਾਹੀ ਤਰਾਹੀ ਕਰਦਾ ਫਿਰਦਾ ਹੈ ਫਿਰੋਜ਼ਪੁਰ ਦੇ ਵਿੱਚੋਂ ਜਦੋਂ ਸ਼ਾਮ ਨੂੰ ਲੋਕ 6 ਵਜੇ ਤੋਂ ਬਾਅਦ ਬਾਹਰ ਨਹੀਂ ਨਿਕਲਦੇ ਘਬਰਾਉਂਦੇ ਨੇ ਸਾਡੀਆਂ ਭੈਣਾਂ ਕਿਸੇ ਦੇ ਕਰਨਾ ਚੋ ਵਾਲੀਆਂ ਖੋਈਆਂ ਜਾਂਦੀਆਂ ਨੇ ਕਿਸੇ ਦਾ ਮੋਬਾਈਲ ਖੋਇਆ ਜਾਂਦਾ ਹੈ ਕਿਸੇ ਦੀਆਂ ਚੀਜ਼ਾਂ ਖੋਈਆਂ ਜਾਂਦੀਆਂ ਨੇ ਜਦੋਂ ਦਾ ਦੇਸ਼ ਆਜ਼ਾਦ ਹੋਇਆ ਕਦੇ ਇਹੋ ਜਿਹਾ ਕੰਮ ਨਹੀਂ ਦੇਖਿਆ ਨਹੀਂ ਸੀ ਜਿਵੇਂ ਕਿਸੇ ਨੇ ਕਿਹਾ ਮੂੜਾਂ ਤੇ ਖੜੇ ਸਿਪਾਹੀਆਂ ਦਾ ਕੀ ਕਸੂਰ ਇਹ ਪੰਜਾਬ ਦਾ ਰਹਿਨਮਾਈ ਵੇਗ ਗਿਆ ਇਹਨਾਂ ਸਿਪਾਹੀਆਂ ਦਾ ਕੀ ਕਸੂਰ ਹੈ ਰਹਿਨਮਾਈ ਵੇਗ ਗਿਆ ਇਸ ਕਰਕੇ ਅੱਜ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਲਾਅਨ ਆਰਡਰ ਆਉਣਾ ਚਾਹੀਦਾ ਸੀ ਉਹਨਾਂ ਦੇ ਕੰਨ ਖੋਲਣ ਦੇ ਵਾਸਤੇ 117 ਦੇ 17 ਹਲਕਿਆਂ ਦੇ ਉੱਪਰ ਧਰਨਾ ਦੇ ਰਹੇ ਹਨ ਕਿ ਉਹਨਾਂ ਨੂੰ ਥੋੜਾ ਜਿਹਾ ਪਤਾ ਲੱਗੇ ਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ ਇਹ ਨਹੀਂ ਕਿ ਏਸੀ ਗੱਡੀਆਂ ਦੇ ਵਿੱਚ ਏਸੀ ਦਫ਼ਤਰਾਂ ਦੇ ਵਿੱਚ ਬੈਠ ਕੇ ਉਹ ਆਪਦੇ ਚਾਰ ਭਾਸ਼ਣ ਕਰਕੇ ਚਲੇ ਜਾਣਾ ਅੱਜ ਪੰਜਾਬ ਜਿਹੜਾ ਸੂਬਾ ਹਿੰਦੁਸਤਾਨ ਸਭ ਤੋਂ ਵਧੀਆ ਸੂਬਾ ਹੁੰਦਾ ਸੀ ਅੱਜ ਉਹ ਪਿੱਛੇ ਨੂੰ ਜਾ ਰਿਹਾ ਕਿਉਂ ਜਾ ਰਿਹਾ ਇਹਨਾਂ ਦੀ ਕਾਰਗੁਜ਼ਾਰੀ ਕਰਕੇ ਜਾ ਰਿਹਾ ਇਹ ਗੱਲ ਕਰਦੇ ਨੇ ਪੰਜਾਬ ਪੁਲਿਸ ਦੀ ਪੰਜਾਬ ਪੁਲਿਸ ਕਿੱਥੇ ਕਿੱਥੇ ਕੰਮ ਕਰ ਸਕਦੀ ਹੈ ਪੰਜਾਬ ਪੁਲਿਸ ਦੇ ਵਿੱਚ ਭਰਤੀ ਨਹੀਂ ਹੋਈ ਮੈਂ ਇਹ ਕਹਿਣਾ ਦਾ ਨਵਾਂ ਪ੍ਰਤੀਕਰਨਾ ਚਾਹੀਦਾ ਫਿਰ ਇਹਨਾਂ ਨੂੰ ਪਤਾ ਲੱਗੇਗਾ ਕਿ ਪੰਜਾਬ ਦੀ ਲਾ ਰਨ ਆਰਡਰ ਦੀ ਸਿਚੁਏਸ਼ਨ ਕੀ ਆ ਪੰਜਾਬ ਦੇ ਜਿਹੜੇ ਪੁਲਿਸ ਵਾਲੇ ਨੇ ਬੜੇ ਦਲੇਰ ਨੇ ਜੇ ਅੱਤਵਾਦ ਨੂੰ ਭਜਾ ਸਕਦੇ ਨੇ ਤੇ ਜਿਹੜੇ ਗੁੰਡਾ ਰਾਜ ਹੈਗਾ ਜਿੰਨੇ ਵੀ ਗੈਂਗਸਟਰ ਹੈਗੇ ਆ ਇਹ ਤਾਂ ਕਿਤੇ ਖੜਨਗੇ ਨਹੀਂ ਅੱਜ ਆਪਾਂ ਉਹ ਸਾਰੇ ਮਿਲ ਕੇ ਪੰਜਾਬ ਨੂੰ ਅੱਗੇ ਲੈ ਕੇ ਜਾਈਏ ਜਿਹੜੀ ਮਾੜੀ ਸਰਕਾਰ ਨੂੰ ਚੱਲਦਾ ਦਿਰ ਜੀ ਆਪਣੀ ਟਵਿੱਟਰ ਤੋਂ ਆਪਾਂ WhatsApp ਤੇ ਇਹ ਹੋ ਰਿਹਾ ਲੱਗਦਾ ਹੈ ਕਿ ਤੁਸੀਂ ਇਹਨੂੰ ਲਾਈਵ ਵੀ ਜਰੂਰ ਆਪਣੀ ਆਈਡੀਆ ਤੋਂ ਕਰੋ ਰਹਿ ਜਾਵੇ ਇਹ ਆਵਾਜ਼ ਪੰਜਾਬ ਲਈ ਪੂਰੇ ਹਿੰਦੁਸਤਾਨ ਦੇ ਵਿੱਚ ਗੂੰਜਣੀ ਚਾਹੀਦੀ ਹੈ ਕਿਉਂਕਿ ਅੱਜ ਬਈਪੁਰ ਦੇ ਲੋਕ ਇਹਨਾਂ ਮੋਟੂ ਸਰਕਾਰਾਂ ਤੋਂ ਤੰਗ ਆ ਚੁੱਕੇ ਨੇ ਬਈਪੁਰ ਦੇ ਇਸ ਸਮੇਂ ਤੱਕ 70% ਖੁਰਾਕ ਫੜੋਦੀਆਂ ਤੇ ਡਾਕੀਆਂ ਨਹੀਂ ਹੁੰਦੀਆਂ ਇਸ ਤੋਂ ਵੱਧ ਕੇ ਕੋਈ ਦੇ ਨਾ ਸਾ ਨਹੀਂ ਹੁੰਦਾ ਜਿੱਦੜ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ